ਕੁਛ ਕਹਿਣਾ ਚਾਹੋਗੇ ਤੁਸੀਂ?
ਫਿਲਹਾਲ ਇੰਜੋਏ ਕਰਾਂਗੇ।
ਆਪਣੇ ਅੱਜ lohri ਆ ਜੀ।
ਕੀ ਪ੍ਰੋਗਰਾਮ ਆ ਜੀ ਅੱਜ? ਕਿਹਦੀ?
ਮੇਰੇ ਮੁੰਡੇ ਦੀ।
ਹੁਣ ਕਿਹਨਾਂ ਨੂੰ ਮਿਲਾਉਣਾ ਤੁਸੀਂ?
ਉੱਥੇ ਥੋੜੀ ਸੰਗ ਲੱਗਦੀ ਆ।
ਚਲਾਉਂਦੀ ਐ ਫੋਨ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ dev heer ਤੇ ਮੇਰੇ ਨਾਲ ਨੇ ਸੁਪਿੰਦਰ ਚੀਮਾ ਸਾਹਿਬ, ਤੇ ਅੱਜ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਅਸੀਂ ਕਿੱਥੇ ਆ ਤੇ ਕੀ ਮਾਹੌਲ ਆ। ਸੋ
ਅੱਜ ਅਸੀਂ ਆਏ ਹੋਏ ਆ ਪਿੰਡ ਕੁੱਪ ਕਲਾਂ ਦੇ ਵਿੱਚ। ਮੌਸਮ ਬੜਾ ਮਤਲਬ ਇੱਕ ਨੰਬਰ ਮਾਹੌਲ ਆ ਪੂਰਾ। ਦੇਖੋ ਹਰੇ ਭਰੇ ਖੇਤ।
ਹੂੰ
ਇੱਕ ਵਾਰ ਮਾੜਾ ਕੈਮਰਾ dev heer ਜੀ ਇੱਧਰ ਕਰ ਦਿਓ।
ਆਹ ਲਓ ਜੀ, ਆਹ ਦੇਖੋ ਇਹ ਸਾਰੇ ਖੇਤ ਜਿੰਨੇ ਤੁਸੀਂ ਦੇਖ ਰਹੇ ਹੋ।
ਤੇ ਇੱਕ ਅਸੀਂ ਆਪਣੇ ਫਰੈਂਡ ਸਰਕਲ 'ਚ ਹੋਰ ਐਡ ਕੀਤੇ ਅੱਜ ਬੰਦੇ ਪਿੰਡ 'ਚ ਆ ਕੇ, ਆ ਦਿਖਾਇਓ ਮਾੜੇ ਜਿਹੇ।
ਅ, ਆਓ ਜੀ, ਆਹ ਦੇਖੋ, ਇਹਦਾ ਕੀ ਨਾਮ ਆ?
ਇੱਕ ਉਹ ਚਲਿਆ ਗਿਆ ਕਾਲੂ, ਇੱਕ ਕਾਲੂ ਉਹ ਉੱਧਰ ਚਲਾ ਗਿਆ। ਇਹ ਬੱਚੇ ਦਾ ਨਾਮ ਕੀ ਆ? ਜੀਭ ਨਹੀਂ ਕੱਢਣੀ।
ਇਹਦਾ ਇਹਦਾ ਕਿਸੇ ਦਾ ਨੀ ਨਾਮ ਹੈਗਾ ਦੋਨਾਂ ਦੇ।
ਇਹ ਇਹ ਇੱਧਰ ਆਓ। ਇਹ ਜੀ ਜੈਮੀਤ
ਗ੍ਰੀਨਫੀਲਡ ਗ੍ਰੀਨਲੈਂਡ ਸਕੂਲ ਦੀ ਬਹੁਤ ਹੀ ਹੋਣਹਾਰ ਬੱਚੀ।
ਹਾਂਜੀ। ਸੋ ਤੁਹਾਡੇ ਪਿੱਛੇ ਕੀ ਹੈ ਇਹ?
ਪਿੱਛੇ ਬਰਸੀਮ ਆ ਜੀ, ਇਹ ਠੰਡ ਕਰਕੇ ਥੋੜਾ ਜਿਹਾ ਉੱਠਿਆ ਨਹੀਂ।
ਅੱਛਾ
ਕਿਹਾ ਹੋਇਆ ਫੁੱਫੜ ਜੀ ਨੂੰ ਵੀ ਇਹ ਤੇ ਮੈਗਜ਼ੀਨ ਦੀ ਸਪਰੇਅ ਕਰੋ।
ਅੱਛਾ,
ਕਹਿੰਦੇ ਕਰਦੇ ਆ, lohri ਦਾ ਪ੍ਰੋਗਰਾਮ ਚੱਲ ਰਿਹਾ ਥੋੜਾ ਜਿਹਾ, ਤਾਂ ਕਰਕੇ lohri ਦੇ ਪ੍ਰੋਗਰਾਮ ਕਰਕੇ ਬਿਜੀ ਚੱਲਦੇ ਥੋੜੇ ਜਿਹੇ ਪਕੌੜਿਆਂ ਵੱਲ ਨੇ।
Okay okay.
ਹਾਂਜੀ, ਉਧਰ ਆਪਣੇ ਗਿੱਧਾ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਜਾਓ please, follow me follow me.
uncle ਜੀ, ਤੁਸੀਂ ਆਏ ਦੱਸੋ, ਤੁਸੀਂ ਪਿਓਰ ਚਿੱਟਾ ਕਤੂਰਾ ਦੇਖਿਆ ਕਿਸੇ ਵਾਰਾ ਕੁੱਤੀ ਦਾ? ਡੀਜੇ ਵਾਲਾ।
ਹਾਂਜੀ, ਰੁਕਿਓ ਦੋ ਮਿੰਟ। ਪਹਿਲਾਂ ਤਾਂ ਆਪਣੇ ਕੀ ਪ੍ਰੋਗਰਾਮ ਆ ਜੀ ਅੱਜ?
ਆਪਣੇ ਅੱਜ lohri ਆ ਜੀ।
ਕਿਹਦੀ?
ਮੇਰੇ ਮੁੰਡੇ ਦੀ।
ਅੱਛਾ ਜੀ। ਤੇ ਆ ਸਪੀਕਰ, ਬਹੁਤ ਬਹੁਤ
ਵਧਾਈਆਂ ਤੁਹਾਨੂੰ ਬਹੁਤ ਬਹੁਤ ਬਾਈ।
ਤੁਹਾਨੂੰ ਵੀ ਵਧਾਈ।
ਮੁਬਾਰਕਾਂ ਤੁਹਾਨੂੰ। ਆ ਸਪੀਕਰ ਕਿੱਧਰ ਲੈ ਚੱਲੇ ਅੱਜ ਮੋੜ ਕੇ?
ਇਹਦੀ ਬੈਟਰੀ ਡਾਊਨ ਹੋ ਗਈ ਜੀ।
ਮੈਂ ਉਹੀ ਗੱਲ ਕਹੀ ਨਾ ਤੁਹਾਨੂੰ, ਉਹੀ ਹੋਈ ਆ। ਦੇਖੋ, ਮੈਂ ਬਿਹਾਈਂਡ ਦਾ ਸੀਨ ਗੱਲਾਂ ਕਰ ਚੁੱਕਿਆ।
ਦੇਖ ਲਓ ਦੇਖ ਲਓ
ਚਲੋ ਫਿਰ ਕਰਦੇ ਆ ਹੱਲ, ਕਰੋ ਇੰਜੋਏ।
ਹਾਂ, ਰਾਕੀ ਵਾਪਸ ਲੈ ਆਈਏ।
ਚਲੋ ਉਧਰ ਵੀ ਕਰਦੀ ਆ ਆਪਾਂ ਪਕੌੜਿਆਂ ਵੱਲ ਵੀ।
ਹੈ ਨਾ। ਇਹ ਤੁਹਾਡੇ ਦੋਨਾਂ ਦੀ ਮੈਚਿੰਗ ਸੇਮ ਸੇਮ ਹੋਈ ਪਈ ਆ। ਸੁਪਿੰਦਰ ਆ ਲੈ। ਚਲੋ ਜੀ, ਹੁਣ ਕਿਹਨਾਂ ਨੂੰ ਮਿਲਾਉਣਾ ਤੁਸੀਂ?
ਉੱਥੇ ਥੋੜੀ ਸੰਗ ਲੱਗਦੀ ਆ, ਉੱਥੇ ਥੋੜੇ ਜਿਹੇ ਨਾ ਜ਼ਿਆਦਾ ਬੈਠੇ, ਉੱਥੇ ਬੋਲਿਆ ਨਹੀਂ ਜਾਣਾ।
ਅੱਛਾ, ਹੈ ਹੈ ਹੈ
ਆ ਜਾਓ, ਮੈਂ ਹੱਥ ਖੜਾ ਕਰਿਓ ਮਾਮਾ ਜੀ ਮਾੜਾ ਜਿਹਾ।
ਲਓ ਜੀ, ਕੁਛ ਕਹਿਣਾ ਚਾਹੋਗੇ ਤੁਸੀਂ?
ਫਿਲਹਾਲ ਇੰਜੋਏ ਕਰਾਂਗੇ।
ਇਹਨੂੰ ਗਾਉਣਾ ਨਹੀਂ ਆਉਂਦਾ ਚੱਜ ਨਾਲ ਹਨਾ।
ਸਹੀ ਗੱਲ ਆ।
ਹੁਣ ਮੁੰਡਿਆ ਇਹ ਮਾਸੀ ਸਾਡੀ ਚਲਾਉਂਦੀ ਐ ਫੋਨ ਜੀ। ਮਾਸੀ ਚਲਾਉਂਦੀ ਸੀ ਫੋਨ, ਮੈਂ ਲੈ ਲਿਆ ਵੀਡੀਓ ਦੇ ਵਿੱਚ।
ਕੜਬਲੇ ਤੇ ਚਾਂਦੀ ਦਾ ਲੱਕ ਹਿੱਲੇ ਮੈਂ ਜਾਜਨ, ਲੱਕ ਹਿੱਲੇ ਮੈਂ ਜਾਜਨ। ਅਸਾਂ ਕੁੜੀ ਨਾ ਤੇਰੀ ਟੋਰ ਦੇਖਣੀ, ਅੱਗ ਲੈਣਾ ਗੜ ਬਾਜੀ।
ਸੋ ਇਹ ਆ ਜੀ ਮੁੰਡਾ ਅਗਮ, ਜਿਹਦੀ lohri ਸੀ।
ਆਓ ਜੀ, ਮਾਸੀ ਸਾਡੀ ਕਰਦੀ ਚੁੰਨੀ ਠੀਕ। ਹਾਂ, ਕੈਨੇਡਾ ਵਾਲੀ ਮਾਸੀ। ਹਾਂ, ਕਿਉਂ ਮਾਸੀ, ਸਹੀ ਨਹੀਂ ਫਿਰ? ਆਹੋ ਫਿਰ।
ਸਹੀ ਗੱਲ ਆ।
ਨਾ ਇਹ ਤਾਂ ਫੋਟੋ ਇੱਧਰ ਇੱਧਰ ਵਧੀਆ ਆਉਂਦੀ ਆ।
ਉਹ ਜੀ ਲੇਡੀਜ਼ ਡਿਪਾਰਟਮੈਂਟ ਸਾਰਾ ਫੋਟੋ ਖਿਚਾ ਰਿਹਾ ਤੇ ਸਾਡੇ ਪ੍ਰੀ ਵੈਡਿੰਗ ਦੇ ਮੇਨ ਕਲਾਕਾਰ। ਸੋ ਅਸੀਂ ਬੜੀ ਜਲਦੀ ਸ਼ੁਰੂ ਕਰ ਰਹੇ ਹਾਂ ਬੁੱਗਾ ਪ੍ਰੀ ਵੈਡਿੰਗਸ।
ਥੋੜਾ ਜਿਹਾ ਫੋਟੋਆਂ ਕਰ ਦਿਓ, ਬਾਅਦ ਚੋਂ ਬਲੌਗ ਫੇਰ ਕੰਟੀਨਿਊ ਕਰਾਂਗੇ।
ਨਾਮ ਕੀ ਰੱਖਣਾ? ਇਹ ਰੱਖਣਾ ਬੁੱਗਾ ਪ੍ਰੀ ਵੈਡਿੰਗਸ ਹੈ।
ਉਹ ਜਿਵੇਂ ਤੁਹਾਨੂੰ ਠੀਕ ਲੱਗਦਾ।
ਠੀਕ ਹੈ, ਓਕੇ, ਹੀਰ ਬੁੱਗਾ।
ਬੈਨਰ ਤੁਸੀਂ ਤਿਆਰ ਕਰਨਾ ਇਹਦਾ, ਪੋਸਟਰ। ਹਾਂਜੀ, ਉਹ ਸੌਂਦਾ।
ਤੁਸੀਂ ਮੈਨੂੰ ਐਡ ਹੋ ਸਨੈਪਚੈਟ ਤੇ? ਠੀਕ ਆ, ਦੇ ਇਹ ਵੀ ਆਪਣੇ ਬਲੌਗ ਦੇ ਵਿੱਚ ਆਉਣਾ ਇਹਨਾਂ ਨੇ ਹੈ।
ਇੰਟਰਵਿਊ ਲਈਏ ਨਾ ਤੁਸੀਂ ਇੰਟਰਵਿਊ?
ਇੰਟਰਵਿਊ ਤਾਂ ਕੁਲਵੀਰ ਦੀ ਲੈਣੀ ਆ। ਕਿੱਥੇ ਆ ਕੁਲਵੀਰ?
ਉਹ ਬਾਅਦ ਚੋਂ ਐਡ ਹੋ ਜੂ, ਇੰਟਰਵਿਊ ਲੈ ਕੇ ਰੱਖ ਲੈਂਦੇ ਆ
ਹਾਂ, ਐਡ ਤਾਂ ਚਲ ਹੋਈ ਜਾਣਾ।
ਬਾਅਦ ਚੋਂ। ਸੈਂਡ ਕਰਿਓ ਮੇਰੇ ਲਈ ਉਹ ਵੀਡੀਓ, ਉਹ ਫੋਟੋਆਂ, ਵੀਡੀਓ।
ਸਾਡਾ ਸਾਰਾ ਹੋ ਗਿਆ ਓਕੇ। ਠੀਕ ਹੈ ਜੀ, ਗਾਉਣ ਵਜਾਉਣ ਵਾਲੇ ਚਲ ਗਏ ਨੇ ਤੇ ਸਾਡੇ ਰਿਪੋਰਟਰ ਸਾਹਿਬ ਸਾਡੇ ਨਾਲ ਖੜੇ ਨੇ।
ਹਾਂਜੀ, ਕਰਦੇ ਆ ਮੁੰਡੇ ਤੋਂ ਇੰਟਰਵਿਊ ਆਪਣੇ ਤੋਂ।
ਹਾਂ, ਬਸ ਮੁੰਡੇ ਦਾ ਮੁੰਡਾ ਆ ਆ ਤਾਂ ਗਿਆ, ਮੁੰਡੇ ਦਾ ਪਿਓ, ਤੇ ਉਹਦੇ ਤੋਂ ਆਪਾਂ ਗੱਲਬਾਤ ਪੁੱਛ ਲਈਏ ਵੀ ਕੀ ਹਿਸਾਬ ਕਿਤਾਬ ਆ, ਉਹਨਾਂ ਨੂੰ ਕਿੱਦਾਂ ਲੱਗਿਆ।
ਸਪੀਕਰ ਲੈਣ ਗਿਆ ਹੋਇਆ, ਮੈਨੂੰ ਲੱਗਦਾ ਆ ਗਿਆ। ਹਾਂਜੀ,
ਤੇ ਫਿਰ- ਹਾਂਜੀ, ਖੁੱਲ੍ਹਦਾ ਨਹੀਂ ਪਿਆ? ਅੱਛਾ, ਖੁੱਲਿਆ ਹੋਇਆ, ਠੀਕ ਆ।
ਬਾਕੀ ਦੇਖਦੇ ਆ ਹੁਣ ਕਿੱਧਰ ਨੇ, ਹਾਲੇ ਤੱਕ ਤਾਂ ਸਾਨੂੰ ਦਿਖੇ ਨਹੀਂ ਉਹ।
ਲੁਕੇ ਹੋਏ ਨੇ, ਸਾਡੇ ਤੋਂ ਬਚ ਰਹੇ ਨੇ ਉਹ, ਹਨਾ,
ਥੋੜੇ ਸੰਗਦੇ ਨੇ ਇੰਟਰਵਿਊ ਤੋਂ, ਇੰਟਰਵਿਊ ਦੇਣ ਤੋਂ ਸੰਗ ਰਹੇ ਨੇ ਥੋੜੇ।
ਸੰਗ ਰਹੇ ਨੇ। ਸੋ ਫਿਰ ਮਿਲਦੇ ਆ।
ਲਓ ਜੀ, ਕੈਮਰਾ ਕਰਿਓ ਮਾੜਾ ਜਿਹਾ, ਕੈਮਰਾ ਕਰਿਓ।
ਲੋ ਜੀ, ਹਜੇ ਹਜੇ ਅਸੀਂ ਗੱਲਾਂ ਕਰਦੇ ਸੀ, ਨਾਲ ਹੀ ਆ ਗਏ।
ਹਾਂਜੀ, ਬਹੁਤ ਆ ਜੀ।
ਆਹ ਦੇਖੋ ਜੀ, ਆਹ ਇੱਕ ਦੋ, ਆ ਗਿਆ, ਆ ਗਿਆ ਓਏ।
ਓਏ ਆ ਗਿਆ। ਹਾਂਜੀ, ਆ ਜਾਓ ਮਾੜਾ ਜਿਹਾ ਇੱਧਰ ਨੂੰ, ਪੁੱਛਣਾ ਜੀ ਕੁਛ।
ਇਹ ਹੈ ਜੀ ਮੁੰਡੇ ਦਾ, ਇਹ ਜੀ ਮੁੰਡੇ ਦਾ ਪਿਓ,
ਹਾਂਜੀ, ਥੋੜਾ ਜਿਹਾ ਕੰਮਾਂ ਕੰਮਾਂ 'ਚ ਥੋੜੇ ਜਿਹੇ ਕੰਮਾਂ ਕਾਰਾਂ ਥੋੜੇ ਜਿਹੇ ਬਿਜੀ ਹੋਣ ਕਰਕੇ।
ਜਿਹੜਾ ਜਿਹੜਾ ਕਹਿੰਦਾ ਸੀ ਮੇਰੇ ਮੁੰਡੇ ਦੀ lohri ਆ। ਤੇ ਇਹ ਕੌਣ ਆ ਮੁੰਡੇ ਦਾ?
ਇਹ ਹਾਂਜੀ, ਵੀਰਾ, ਵੀਰਾ ਮੁੰਡੇ ਦਾ ਵੀਰਾ
ਮੁੰਡੇ ਦਾ ਵੀਰਾ ਇਹ, ਵੀਰਾ, ਮੁੰਡੇ ਦਾ ਵੀਰਾ। ਤੇ ਇਹ ਮੁੰਡੇ ਦਾ ਮਾਮਾ।
ਇਹ। ਹਾਂਜੀ, ਇਹ ਮੁੰਡੇ ਦਾ ਮਾਮਾ ਜੀ।
ਡਿਊਟੀਆਂ ਲੱਗੇ ਹੈ।
ਆ ਮੇਰਾ ਚਾਚਾ।
ਤੇਰਾ ਚਾਚਾ ਛੋਟਾ ਜਿਹਾ।
ਹਾਂਜੀ, ਇਹ ਛੋਟਾ ਪੈਕਟ ਬੜਾ ਧਮਾਕਾ।
ਅੱਛਾ ਅੱਛਾ ਅੱਛਾ, ਆਓ ਜੀ, ਇੱਧਰ ਆਓ।
ਇਹ ਹੈਗਾ ਮੁੰਡੇ ਦਾ ਚਾਚਾ।
ਆ ਵੀ ਚਾਚੂ ਜੀ ਨੇ।
ਇਹ ਦੱਸੋ ਵੀ ਜਿਹੜਾ ਤੁਸੀਂ ਸਪੀਕਰ ਚੇਂਜ ਕਰਿਆ ਏ, ਹੁਣ ਓਕੇ ਜਮਾ ਓਕੇ ਆ ਕੰਮ?
ਕਰਿਆ ਏ, ਉਹ ਸਪੀਕਰ ਖਰਾਬ ਹੋ ਗਿਆ। ਹੁਣ ਓਕੇ ਪਤਾ ਲੱਗੂਗਾ, ਉਹ ਸਪੀਕਰ ਖਰਾਬ ਆ ਸਾਡਾ।
ਮਾਹੌਲ ਬਣਾਉਂਗੇ ਹੁਣ ਪੂਰਾ?
ਮਾਹੌਲ ਪੂਰਾ ਬਣੂ।
ਤੇ ਹੁਣ ਜਾਣਕਾਰੀ ਦੇ ਦਿਓ ਮਾੜੀ ਜੀ ਵੀ ਕਿਵੇਂ ਰਿਹਾ ਮਾਹੌਲ ਸਾਰਾ ਹੁਣ ਤੱਕ ਦਾ।
ਮਾਹੌਲ ਪੂਰਾ ਵਧੀਆ ਸੀਗਾ। ਮੈਂ ਅੰਦਰ ਸੀ, ਮੈਨੂੰ ਤਾਂ ਕਰਕੇ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਜਿਹੜੇ ਹੱਥਾਂ 'ਚ ਹੱਥ ਪਾ ਕੇ ਗੇੜੇ ਦਿੱਤੇ ਨੇ।
ਪਕੌੜੇ ਪਕੌੜੇ ਹੁਣ ਓਕੇ ਨੇ, ਠੰਡੇ ਤਾਂ ਨਹੀਂ?
ਨਹੀਂ ਨਹੀਂ, ਪਕੌੜੇ ਫੁੱਲ ਗਰਮ ਨੇ।
ਚਾਹ ਪੂਰੀ ਗਰਮ ਆ, ਓਕੇ ਆ?
ਹਾਂ ਹਾਂ, ਫੁੱਲ ਗਰਮ।
ਤੇ ਦੂਜਾ ਪ੍ਰਬੰਧ
ਰੋਟੀ ਲਾਤੀ ਜੀ, ਦੋ ਦਾਲਾਂ ਹੋ ਗਈਆਂ, ਇੱਕ ਬੂੰਦੀ ਰਾਇਤਾ, ਉਹ ਵੀ ਪ੍ਰਬੰਧ ਆ, ਉਹ ਕੋਠੇ ਤੇ ਆ ਜੀ।
ਇੱਕ ਹੋਰ ਪ੍ਰਬੰਧ ਹੁੰਦਾ? ਠੀਕ ਆ ਜੀ, ਚਲੋ ਅਸੀਂ ਤਾਂ ਖੈਰ ਉਧਰ ਨੂੰ ਹੈ ਨਹੀਂ ਸਾਡਾ
ਹਾਂ ਜੀ।
ਉਹ ਆਪਾਂ ਲਿਖ ਕੇ ਲਾ ਦਾਂਗੇ ਨਾ, ਲਿਖ ਕੇ ਲਾ ਦਾਂਗੇ।
ਮਾਹੌਲ। ਹਾਂਜੀ, ਚਲੋ ਠੀਕ ਆ ਜੀ, ਬੈਸਟ ਵਿਸ਼ੇਸ,
ਠੀਕ ਆ ਜੀ,
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਵਧਾਈਆਂ, ਮੁਬਾਰਕਾਂ ਬਹੁਤ
ਤੁਹਾਨੂੰ ਵੀ ਜੀ।
ਹਾਂਜੀ,
ਬਹੁਤ।
ਠੀਕ ਆ ਜੀ।
ਠੀਕ ਹੈ ਜੀ, ਓਕੇ ਜੀ, ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ lohri ਦੀਆਂ।
ਓਕੇ ਜੀ, ਮਿਲ ਗਿਆ ਜੀ ਮੁੰਡਾ। ਮਾੜਾ ਜਿਹਾ ਕਰ ਦਿਓ ਕੈਮਰਾ, ਬਿਜੀ ਆ ਥੋੜਾ ਜਿਹਾ ਮੁੰਡਾ।
ਹਾਂ, ਆਓ ਜਾ ਰਿਹਾ ਜੀ, ਦੇਖੋ।
ਹਾਂਜੀ, ਉਹ ਜਾ ਰਿਹਾ ਜੀ।
ਤੇ ਜੇ vlog ਤੁਹਾਨੂੰ ਵਧੀਆ ਲੱਗਿਆ ਤਾਂ ਕੀ ਕਰ ਦਿਓ ਚੈਨਲ ਨੂੰ ਤੇ ਸ਼ੱਕਰਪਾਰਾ।
ਲਾਈਕ ਸਬਸਕ੍ਰਾਈਬ।